ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਨ ਦਾ ਪੁੱਤਰ ਰਾਜ਼ੀ ਕੀਤਾ। ਤਾਂ ਖਾਨ ਦਾ ਪੁੱਤਰ ਬਹੁਤ ਦੁਖੀ ਪਿਆ ਆਹਾ, ਦਾਰੂ ਬਹੁਤ ਕਰੇਂਦੇ ਆਹੇ। ਤਾਂ ਖਾਨ ਮਲਕ ਭਾਗੋ ਨੂੰ ਸੱਦ ਕਰ ਕਹਿਆ, ਹੇ ਮਲਕ ਭਾਗੋ, ਮੈਂ ਕਿਆ ਕਰਾਂ, ਮੇਰਾ ਬੇਟਾ ਜਵਾਨ ਚੰਗਾ ਹੁੰਦਾ ਨਹੀਂ। ਤਾਂ ਮਲਕ ਭਾਗੋ ਕਿਹਾ, ਖਾਨ ਜੀ, ਕੋਈ ਕਾਮਲ ਫਕੀਰ ਪਕੜੋ ਤਾਂ ਤੇਰਾ ਬੇਟਾ ਚੰਗਾ ਹੋਵੇ। ਤਾਂ ਪਠਾਨ ਕਿਹਾ, ਮਲਕ, ਮੈਂ ਕਿਆ ਜਾਣਤਾ ਹਾਂ ਜੋ ਕਾਮਲ ਕੌਣ ਹੈ ਅਤੇ ਨਾ ਕਾਮਲ ਕੌਣ ਹੈ। ਤਾਂ ਮਲਕ ਕਿਹਾ, ਤੁਮ ਫਕੀਰ ਸਭਨਾ ਕੋ ਪਕੜੋ। ਤਾਂ ਫਕੀਰ ਲੱਗੇ ਪਕੜੀਵਨ ਵਿੱਚ ਰਾਹੇ ਫਿਰਦਾ ਗੁਰੂ ਨਾਨਕ ਵੀ ਪਕੜਿਆ। ਖਬਰ ਲਾਲੋ ਤਰਖਾਨ ਨੂੰ ਹੋਈ। ਲਾਲੋ ਜਾਇ ਕਰ ਦੇਖੇ ਤਾਂ ਕਿਆ ਦੇਖੇ, ਗੁਰੂ ਨਾਨਕ ਵੀ ਵਿੱਚ ਬੈਠਾ ਹੈ। ਤਾਂ ਲਾਲੋ ਦੇਖ ਕਰ ਵੈਰਾਗ ਵਿੱਚ ਆਇਆ। ਜਾਂ ਗੁਰੂ ਨਾਨਕ ਦੇਖੇ ਤਾਂ ਕਿਆ ਦੇਖੇ, ਜੋ ਲਾਲੋ ਵੈਰਾਗ ਕਰਦਾ ਹੈ। ਤਾਂ ਗੁਰੂ ਨਾਨਕ ਕਿਹਾ, ਕਿਉਂ ਕਹੋ ਭਾਈ ਲਾਲੋ? ਤਾਂ ਲਾਲੋ ਕਿਹਾ, ਗੁਰੂ ਜੀ, ਇਹ ਕਿਆ ਹੁਆ? ਤਾਂ ਨਾਨਕ ਕਿਹਾ, ਭਾਈ ਲਾਲੋ, ਦੇਖ ਕਰਤਾਰ ਦੇ ਤਮਾਸ਼ੇ, ਉਹ ਕਿਆ ਕਰਦਾ ਹੈ। ਤਾਂ ਗੁਰੂ ਨਾਨਕ ਕਿਹਾ, ਭਾਈ ਲਾਲੋ, ਇਸ ਪਠਾਣ ਦੇ ਪੁੱਤਰ ਨੂੰ ਤੂੰ ਆਪਣਾ ਜੂਠਾ ਟੁਕੜਾ ਦੇ ਅਤੇ ਉਸ ਨੂੰ ਜਾਇ ਕੇ ਨਾਲ ਹੀ ਲੈ ਆਓ। ਤਾਂ ਭਾਈ ਲਾਲੋ ਆਇਆ, ਗੁਰੂ ਬਾਬੇ ਦਾ ਜੂਠਾ ਟੁੱਕਰ ਉਸ ਪਠਾਣ ਦੇ ਪੁੱਤਰ ਨੂੰ ਦਿੱਤਾ। ਤਾਂ ਟੁਕੜਾ ਖਾਵਣ ਨਾਲ ਉਹ ਬਾਲਕ ਉੱਠ ਬੈਠਾ, ਵਾਹਿਗੁਰੂ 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 ਆਖਦਾ ਉੱਠ ਦੌੜਿਆ। ਆਖਣ ਲੱਗਾ, ਧੰਨ ਗੁਰੂ ਨਾਨਕ ਜੀ, ਜਿਸ ਦੇ ਪ੍ਰਸਾਦ ਮੈਨੂੰ ਕੁਸ਼ਲ ਹੋਇਆ। ਮੈਨੂੰ ਵੱਡਾ ਸੰਕਲਪ ਪਿਆ ਹੈ, ਪਰ ਗੁਰੂ ਨਾਨਕ ਦੇ ਪ੍ਰਸਾਦ ਅੱਜ ਮੈਂ ਜਨਮ ਲਿੱਤਾ। ਧੰਨ ਅਸਾਡੇ ਭਾਗ ਜੋ ਅਸੀਂ ਪਾਪੀ ਉਧਰੇ। ਇਹ ਅਚਰਜ ਦੇਖ ਕਰ ਮਲਕ ਭਾਗੋ ਦੇ ਕਪਾਟ ਖੁੱਲ ਗਏ। ਗਲ ਵਿੱਚ ਕੱਪੜਾ ਪਾਏ ਲਿੱਤਾ ਅਤੇ ਆਖਣ ਲੱਗਾ, ਜੋ ਮੇਰੀ ਤਕਸੀਰ ਮੈਨੂੰ ਮਾਫ ਕਰੋ। ਤਾਂ ਬਾਬੇ ਨਾਨਕ ਜੀ ਕਿਹਾ, ਮਲਕ ਭਾਗੋ, ਅਸਾਂ ਤੈਨੂੰ ਕੀ ਆਖਣਾ ਹੈ, ਪਰ ਫਕੀਰ ਨਾਲ ਅੜਨਾ ਭਲਾ ਨਹੀਂ। ਤਾਂ ਮਲਕ ਭਾਗੋ ਆਖਿਆ, ਤੂੰ ਵੱਡੀ ਦਾਤ ਦਾ ਖਾਵੰਦ ਹੈ ਅਤੇ ਚਰਨ ਪਕੜ ਕੇ ਜਾਏ ਢੱਠਾ। ਤਾਂ ਗੁਰੂ ਨਾਨਕ ਖੁਸ਼ੀ ਹੋਏ ਕਰ ਕਿਹਾ, ਜਾ ਮਲਕ ਭਾਗੋ, ਤੂੰ ਨਿਹਾਲ ਹੋਇਆ। ਤਾਂ ਖਾਨ ਆਏ ਕੇ ਪੈਰਾਂ ਤੇ ਢਹਿ ਪਿਆ, ਗਰੀਬ ਨਿਵਾਜ਼, ਇਹ ਗੁਨਾਹ ਮੈਨੂੰ ਮਾਫ ਹੋਵੇ ਜੋ ਮੈਂ ਸਭਨਾ ਫਕੀਰਾਂ ਨੂੰ ਬੰਦੀਖਾਨੇ ਦਿੱਤਾ ਹੈ। ਤੂੰ ਫਕੀਰ ਡਾਢਾ ਹੈ, ਮੇਰੀ ਇੱਥੇ ਹੀ ਖਲਾਸੀ ਕਰ। ਤਾਂ ਗੁਰੂ ਬਾਬੇ ਆਖਿਆ, ਮਲਕ ਭਾਗੋ ਅਤੇ ਖਾਨ ਦੋਵੇਂ ਜਾਇ ਕਰ ਸਭਨਾ ਫਕੀਰਾਂ ਦੀ ਖੁਸ਼ੀ ਲੇਵੋ। ਸੁਣਦੇ ਸਾਰ ਖਾਨ ਉੱਠ ਕੇ ਦੌੜਿਆ, ਇੱਕ ਇੱਕ ਫਕੀਰ ਅੱਗੇ ਮੱਥਾ ਟੇਕਦਾ ਫਿਰੇ। ਖਾਨ ਬਾਬੇ ਨਾਨਕ ਦਾ ਮੁਰੀਦ ਹੁਆ ਅਤੇ ਮਲਕ ਭਾਗੋ ਸਿੱਖ ਹੁਆ। ਸਾਥ ਹੀ ਨਗਰੀ ਮੁਰੀਦ ਹੋਈ ਅਤੇ ਜੋ ਮਰਦਾਨਾ ਰਬਾਬੀ ਘਰ ਨੂੰ ਗਿਆ ਸੀ, ਅੱਗੇ ਬਾਲਾ ਸੰਧੂ ਤਲਵੰਡੀ ਗਿਆ ਸੀ।
ਪਿੱਛੋਂ ਮਰਦਾਨਾ ਗਿਆ। ਅੱਗੇ ਕਾਲੂ ਵੇਦੀ ਪੁੱਛਦਾ ਸੀ, "ਓ ਬਾਲਾ, ਤੂਹੇ ਮੇਰਾ ਪੁੱਤਰ ਚੰਗਾ ਭਲਾ ਖੱਟਦਾ ਖਾਂਵਦਾ ਗਵਾਇਆ।" ਤਾਂ ਬਾਲੇ ਕਿਹਾ, "ਕਾਲੂ, ਤੂੰ ਧੀ ਅਤੇ ਜਵਾਈ ਨੂੰ ਜਾਇ ਪੁੱਛ, ਤਾਂ ਮੈਨੂੰ ਕੁਝ ਨਾ ਆਖ। ਅਸਾਂ ਹੱਥੋਂ ਆਪਣੀ ਕਮਾਈ ਨਾਨਕ ਦੇ ਪਿੱਛੇ ਗਵਾਈ।" ਤਿਵੇਂ ਉੱਤੋਂ ਮਰਦਾਨਾ ਗਿਆ। ਮਰਦਾਨੇ ਜਾਏ ਕਾਲੂ ਨੂੰ ਕਲਿਆਣ ਦਿੱਤਾ। ਕਾਲੂ ਕਿਹਾ, "ਦੇ ਮਰਦਾਨਾ ਨਾਨਕ ਦੀਆਂ ਖ਼ਬਰਾਂ।" ਤਾਂ ਮਰਦਾਨੇ ਆਖਿਆ, "ਮਹਿਤਾ ਜੀ, ਤੁਸੀਂ ਗਿਣਤੀ ਕਾਈ ਨਾ ਕਰੋ। ਨਾਨਕ ਤੇਰੇ ਘਰ ਚੰਦ, ਸੂਰਜ ਅਤੇ ਰਾਮ ਕ੍ਰਿਸ਼ਨ ਅਵਤਾਰ ਲੀਤਾ ਹੈ। ਮਹਿਤਾ ਜੀ, ਤੁਸੀਂ ਅਨੰਦ ਗਾਵੋ।" ਕਾਲੂ ਕਿਹਾ, "ਜੋ ਸੁਣਦੇ ਹੋ ਲੋਕੋ, ਜੋ ਨਾਨਕ ਮੇਰਾ ਨਾਉਂ ਜੀਵਦਿਆਂ ਹੀ ਡੋਬਿਆ ਅਤੇ ਇਹ ਬੇਅਕਲ ਡੂਮ ਆਖਦਾ ਹੈ ਜੋ ਤੇਰੇ ਘਰ ਚੰਦ ਸੂਰਜ ਪੈਦਾ ਹੋਇਆ ਹੈ।" ਤਾਂ ਮਰਦਾਨੇ ਆਖਿਆ, "ਜਜਮਾਨ, ਤੈਨੂੰ ਤੇ ਇਹਾਂ ਦੀ ਖ਼ਬਰ ਹੈ ਤੇ ਉਸਨੂੰ ਸਾਰੀ ਪੈਦਾਇਸ਼ ਦੀ ਖ਼ਬਰ ਹੈ।" ਰਾਏ ਬੁਲਾਰ ਨੇ ਆਦਮੀ ਭੇਜ ਕਰ ਮਰਦਾਨੇ ਨੂੰ ਸੱਦਿਆ ਤਾਂ ਮਰਦਾਨੇ ਆਏ ਕਲਿਆਣ ਦਿੱਤਾ। ਰਾਏ ਕਿਹਾ, "ਆਖ ਮਰਦਾਨਾ ਨਾਨਕ ਦੀਆਂ ਖ਼ਬਰਾਂ।" ਤਾਂ ਮਰਦਾਨੇ ਕਿਹਾ, "ਰਾਏ ਜੀ, ਨਾਨਕ ਪਾਤਸ਼ਾਹਾਂ ਦਾ ਪਾਤਸ਼ਾਹ, ਨਾਨਕ ਪੀਰਾਂ ਸਿਰ ਪੀਰ, ਨਾਨਕ ਫ਼ਕੀਰਾਂ ਸਿਰ ਫ਼ਕੀਰ। ਰਾਏ ਜੀ, ਨਾਨਕ ਦੇ ਤੁਲ ਕੋਈ ਨਹੀਂ। ਨਾਨਕ ਉੱਪਰ ਖੁਦਾਏ ਹੈ। ਨਾਨਕ ਨੂੰ ਖੁਦਾਏ ਵੱਡਾ ਸਿਰ ਮੁਰਾਤਬਾ ਦਿੱਤਾ ਹੈ।" ਤਾਂ ਰਾਏ ਕਿਹਾ, "ਮਰਦਾਨਾ, ਅਸੀਂ ਬਿਰਧ ਹੋਏ ਆਏ, ਤੂੰ ਕਿਵੇਂ ਨਾਨਕ ਨੂੰ ਇੱਥੇ ਵੀ ਲੈ ਆਵੀਂ, ਉਸ ਦਾ ਦੀਦਾਰ ਕਰੀਏ।" ਤਾਂ ਮਰਦਾਨੇ ਆਖਿਆ, "ਰਾਏ ਜੀ, ਉਹ ਮੇਰੇ ਹੱਥ ਨਹੀਂ, ਮੈਂ ਉਸ ਦੇ ਹੱਥ ਹਾਂ ਅਤੇ ਆਪਣੀ ਵੱਲੋਂ ਬਹੁਤ ਤਾਕੀਦ ਕਰਸਾਂ।" ਤਾਂ ਰਾਏ ਕਿਹਾ, "ਮਰਦਾਨਾ, ਇਹ ਚੰਗਿਆਈ ਆਈ, ਅਸਾਂ ਨਾਲ ਕਰਸੇਂ?" ਤਾਂ ਮਰਦਾਨੇ ਆਖਿਆ, "ਜੀ, ਹਿੱਕ ਕੰਮ ਕਰੋ।" ਤਾਂ ਰਾਏ ਕਿਹਾ, "ਆਖੋ ਜੀ।" ਮਰਦਾਨੇ ਆਖਿਆ, "ਜੀ, ਮੇਰੇ ਨਾਲ ਬਾਲਾ ਸੰਧੂ ਮਿਲੇ।" ਤਾਂ ਰਾਏ ਬਾਲੇ ਸੰਧੂ ਨੂੰ ਸੱਦ ਘੱਲਿਆ। ਤਾਂ ਬਾਲਾ ਸੰਧੂ ਆਇਆ ਤਾਂ ਰਾਏ ਆਖਿਆ, "ਬਾਲਾ, ਤੂੰ ਮਰਦਾਨੇ ਨਾਲ ਜਾ ਅਤੇ ਨਾਨਕ ਅਸਾਂ ਤੋੜੀ ਲੈ ਆਓ ਅਤੇ ਨਾ ਆਵੇ ਤਾਂ ਮੇਰੀ ਬਹੁਤ ਆਜ਼ਜ਼ੀ ਕਰਨੀ ਅਤੇ ਆਖਣਾ ਜੋ ਰਾਏ ਕਹਿੰਦਾ ਹੈ ਇੱਕ ਵਾਰ ਖੁਦਾਈ ਦੇ ਵਾਸਤੇ ਮੈਨੂੰ ਦਰਸ਼ਨ ਦੇ।" ਤਾਂ ਬਾਲੇ ਕਿਹਾ, "ਰਾਏ ਜੀ, ਤੁਸੀਂ ਇੱਕ ਵਾਰੀ ਭੇਜਦੇ ਹੋ, ਅਸੀਂ ਤੁਸਾਡੇ ਵਾਸਤੇ ਦਸ ਵੇਰੀ ਜਾਵਾਂਗੇ।" ਤਾਂ ਰਾਏ ਕਿਹਾ, "ਭਲਾ ਭਾਈ ਬਾਲਾ, ਖੁਦਾਈ ਤੇਰਾ ਭਲਾ ਕਰੂਗਾ।" ਮਰਦਾਨਾ ਅਤੇ ਬਾਲਾ ਏਮਨਾਬਾਦ ਲਾਲੋ ਦੇ ਘਰ ਆਏ ਕਰ ਗੁਰੂ ਜੀ ਨੂੰ ਆਖਣ ਲੱਗੇ, "ਗੁਰੂ ਜੀ, ਰਾਏ ਬੁਲਾਰ ਭੱਟੀ ਤੁਸਾਡੇ ਦੀਦਾਰ ਦੀ ਬਹੁਤ ਚਾਅ ਰੱਖਦਾ ਹੈ, ਤੁਸੀਂ ਰਾਏ ਤਾਈਂ ਦੀਦਾਰ ਦੇਹੋ।" ਤਾਂ ਨਾਨਕ ਕਿਹਾ, "ਭਾਈ ਬਾਲਾ, ਅੱਗੇ ਕਾਲੂ ਹੈ, ਦੁੱਖ ਨਾ ਪਹੁੰਚਸੀ।" ਤਾਂ ਬਾਲੇ ਕਿਹਾ, "ਜੀ, ਤੁਸਾਂ ਉੱਥੇ ਰਹਿਣਾ ਨਹੀਂ ਅਤੇ ਰਿਹਾ ਰਾਏ ਕਿਹਾ ਹੈ, ਮੇਰੀ ਦੇਹ ਵੱਡੀ ਹੋਈ ਹੈ, ਨਹੀਂ ਤਾਂ ਮੈਂ ਆਪ ਸਿਰ ਪਰਨੇ ਤੇਰੇ ਦਰਸ਼ਨ ਨੂੰ ਆਂਵਦਾ।"
ਗੁਰੂ ਨਾਨਕ ਕਿਹਾ, ਭਾਈ ਬਾਲਾ, ਰਾਏ ਦਾ ਭਾਰ ਸਾਡੀ ਗਰਦਨ ਤੇ ਹੈ, ਚੱਲੋ ਤਾਂ ਲਾਹੇ ਆਵੀਏ। ਤਾਂ ਬਾਲਾ ਸੰਧੂ ਅਤੇ ਮਰਦਾਨਾ ਮਰਾਸੀ ਬਹੁਤ ਖੁਸ਼ੀ ਹੋਏ ਅਤੇ ਗੁਰੂ ਨਾਨਕ ਜੀ ਆਖਿਆ, ਭਾਈ ਲਾਲੋ, ਅਸੀਂ ਤਲਵੰਡੀ ਜਾਏ ਜਾਂਦੇ ਆਹੇ। ਤਾਂ ਲਾਲੋ ਆਖਿਆ, ਜੀ ਤੁਸੀਂ ਤਾਂ ਮਹੀਨਾ ਪੂਰਾ ਹੋਵਣ ਦੇਵੋ। ਤਾਂ ਬਾਲੇ ਆਖਿਆ, ਜੋ ਭਾਈ ਲਾਲੋ, ਪੰਜੀ ਦਿਨ ਹੋਏ ਹਨ, ਫਿਰ ਪੰਜ ਦਿਨ ਆਏ ਰਹੀਏਗੇ। ਤਾਂ ਲਾਲੋ ਆਖਿਆ, ਹੇ ਭਾਈ ਬਾਲਾ, ਤੂੰ ਕਿੱਧਰੋਂ ਆਏ ਪਿਆ? ਤਾਂ ਬਾਲੇ ਆਖਿਆ, ਭਾਈ ਲਾਲੋ, ਤੁਧ ਵਾਂਗੂ ਰਾਏ ਵੀ ਬਹੁਤ ਪਿਆਰਾ ਹੈ। ਤਾਂ ਲਾਲੋ ਆਖਿਆ, ਭਾਈ ਬਾਲਾ, ਡਾਢਿਆਂ ਨਾਲ ਕੋਈ ਜ਼ੋਰ ਨਹੀਂ ਚੱਲਦਾ। ਤਾਂ ਉੱਥੋਂ ਵਿਦਾ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।